ਕਮੇਟੀ ਦੀ ਅਣਥੱਕ ਜਿੰਨੇ ਵੀ ਸਾਡੇ ਤੋਂ ਸ- ਬੰਦੇ ਗਏ ਸਨ, ਸਾਡੀ ਟੀਮ ਗਈ ਸੀ, ਇਹਨਾਂ ਦੇ ਅਸੀਂ ਸ਼ੁਕਰਗੁਜ਼ਾਰ ਕਰਨੇ ਆ, ਜਿਹਦੇ ਵਿੱਚ ਜਿੰਨੇ ਵੀ ਸਾਡੇ ਬੰਦੇ ਗਏ ਸੀ, ਇਹਨਾਂ ਨੇ ਜੀ ਜਾਨ ਲਾ ਕੇ ਸਾਰੀ ਮਿਹਨਤ ਕਰਕੇ ਸਭ ਨੂੰ, ਸੰਤਾਂ ਨੂੰ ਕੀ, ਪਬਲਿਕ ਨੂੰ ਕੀ, ਜੋ ਵੀ ਜੋ ਜੋ ਉੱਥੇ ਭਗਤ ਜਨ ਆਏ ਸਨ, ਇਹਨਾਂ ਨੂੰ ਪ੍ਰਸ਼ਾਦ ਪਵਾਇਆ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਔਰ ਜਿੰਨੇ ਵੀ ਗਏ ਆ, ਉਹਨਾਂ ਦੇ ਅਸੀਂ ਬਹੁਤ ਸ਼ੁਕਰਗੁਜ਼ਾਰ ਕਰਨੇ ਆ। ਇਹ ਅੰਤ ਤੱਕ ਇਹਨਾਂ ਦਾ ਪਿਆਰ ਸਾਨੂੰ ਮਿਲਿਆ।
ਜੈ ਅਯੋਧਿਆ ਲੰਗਰ ਲੱਗਾ, ਕਿੰਨੇ ਚਿਰ ਚੱਲਿਆ ਤੇ ਕਦੋਂ ਤੱਕ?
ਐਸੇ ਜੀ ਭਗਵਾਨ ਲਕਸ਼ਮੀ ਨਾਰਾਇਣ ਜੀ ਦੀ ਕਿਰਪਾ ਨਾਲ ਔਰ ਪ੍ਰਭੂ ਰਾਮਚੰਦਰ ਜੀ ਦੇ ਆਸ਼ੀਰਵਾਦ ਦੇ ਨਾਲ ਚੌਦਾਂ ਜਨਵਰੀ ਮਕਰ ਸੰਕ੍ਰਾਂਤੀ ਵਾਲੇ ਦਿਨ ਇਸ ਦਾ ਉਦਘਾਟਨ ਹੋਇਆ ਸੀ। ਦਸ ਤਰੀਕ ਤੋਂ ਇੱਥੋਂ ਸਾਡੀ ਸਾਰੀ ਟੀਮ ਜਿਹੜੀ ਹੈ ਸ਼੍ਰੀ ਦੁਰਗਿਆਣਾ ਤੀਰਥ ਦੀ, ਉਹ ਸਾਰੇ ਸਾਜੋ ਸਮਾਨ ਲੈ ਕੇ, ਲੰਗਰ ਦਾ ਸਮਾਨ ਲੈ ਕੇ ਤੇ ਜਿਹੜੀ ਹੈ ਅਯੋਧਿਆ ਵੱਲ ਚੱਲ ਪਈ ਸੀਗੀ। ਗਿਆਰਾਂ ਨੂੰ ਸਾਰੇ ਲੋਕ ਪਹੁੰਚ ਗਏ। ਦੋ ਤਿੰਨ ਦਿਨ ਚ ਸੈਟਿੰਗ ਕਰਕੇ ਚੌਦਾਂ ਜਨਵਰੀ ਨੂੰ ਜਿਹੜੇ ਉੱਥੇ ਜਗਤ ਗੁਰੂ ਰਾਮਾਨੰਦਾਚਾਰਿਆ ਹੈਗੇ ਨੇ, ਉਹਨਾਂ ਦੇ ਹੱਥੋਂ ਉਹ ਜਿਹੜਾ, ਔਰ ਸ਼੍ਰੀ ਦਿਨੇਸ਼ ਜੀ ਜਿਹੜੇ ਉੱਥੋਂ ਦੇ ਵੱਡੇ ਸਾਡੇ ਮਾਰਗਦਰਸ਼ਕ ਨੇ ਵਿਸ਼ਵ ਹਿੰਦੂ ਪਰਿਸ਼ਦ ਦੇ, ਉਹਨਾਂ ਦੋਨਾਂ ਦੇ ਹੱਥੋਂ ਜਿਹੜਾ ਹੈ ਉਹਦਾ ਉਦਘਾਟਨ ਹੋਇਆ ਸੀ। ਔਰ ਚੌਦਾਂ ਜਨਵਰੀ ਤੋਂ ਲੈ ਕੇ ਚਾਰ ਮਾਰਚ ਤੱਕ ਜਿਹੜਾ ਹੈ ਇਹ ਲੰਗਰ ਉਸ ਪ੍ਰਭੂ ਦੀ ਕਿਰਪਾ ਦੇ ਨਾਲ ਬਹੁਤ ਹੀ ਨੰਬਰ ਵਨ ਦੇ ਉੱਤੇ ਰਿਹਾ। ਸਭ ਤੋਂ ਪਹਿਲੇ ਅਸੀਂ ਗਏ ਸਾਂ ਔਰ ਸਭ ਤੋਂ ਬਾਅਦ ਦੇ ਵਿੱਚ ਅਸੀਂ ਆਏ ਹਾਂ। ਸੰਗਤਾਂ ਦਾ ਜੀ ਲੱਖਾਂ ਦੀ ਭੀੜ ਸੀ ਜੀ, ਲੱਖਾਂ ਦੀ ਭੀੜ ਸੀ। ਔਰ ਤੁਸੀਂ ਦੇਖੋ ਵੀ ਜਿਸ- ਅਸੀਂ ਕਿਉਂਕਿ ਸੇਵਾ ਦੇ ਵਿੱਚ ਹੀ ਰਹੇ, ਸੇਵਾ ਦੇ ਵਿੱਚ ਸੀਗੇ, ਤੇ ਸਾਡੇ ਕੋਲ ਵੀ ਰੋਜ਼ ਜਿਹੜਾ ਹੈ ਇੱਕ ਟਾਈਮ ਦੇ ਉੱਤੇ ਤਿੰਨ ਤੋਂ ਚਾਰ ਹਜ਼ਾਰ ਭਗਤ ਜਿਹੜੇ ਸੀ ਉਹ ਪ੍ਰਸਾਦ ਪਾਉਂਦੇ ਸੀ। ਔਰ ਠਾਕੁਰ ਜੀ ਦੇਣ ਵਾਲੇ ਔਰ ਠਾਕੁਰ ਜੀ ਹੀ ਕਰਾਉਣ ਵਾਲੇ, ਸਾਨੂੰ ਕੋਈ ਪਤਾ ਨਹੀਂ ਕਿ ਵੀ ਕਿਸ ਤਰ੍ਹਾਂ ਇਸ ਤਰ੍ਹਾਂ ਇੰਨੀ ਭੀੜ ਸੀ, ਅਸੀਂ ਕਰ ਲੈਂਦੇ ਸਾਂ।
ਲੇਡੀਜ਼ ਖੜੀਆਂ ਪਿੱਛੇ ਲੇਡੀਜ਼ ਖੜੀਆਂ।
ਔਰ ਪ੍ਰਭੂ ਦੀ ਕਿਰਪਾ ਦੇ ਨਾਲ ਯਾਨੀ ਸਵੇਰੇ ਅਸੀਂ ਅੱਠ ਵਜੇ ਨਾਸ਼ਤਾ ਸ਼ੁਰੂ ਕਰਦੇ ਸਾਂ ਔਰ ਬਾਰਾਂ ਵਜੇ ਦੁਪਹਿਰ ਦਾ ਭੋਜਨ ਔਰ ਰਾਤ ਦਾ ਭੋਜਨ ਜਿਹੜਾ ਹੈ ਉਹ ਵੀ ਅਸੀਂ ਸੱਤ ਵਜੇ ਹੀ ਸ਼ੁਰੂ ਹੋ ਜਾਂਦਾ ਸੀ। ਔਰ ਫਿਰ ਭਾਵੇਂ ਬਾਰਾਂ ਵਜਦੇ ਸੀ, ਇੱਕ ਵੱਜਦਾ ਸੀ, ਮਤਲਬ ਸਾਰੇ ਪਾਸੇ ਇੱਕ ਮਸ਼ਹੂਰ ਹੋ ਗਿਆ ਕਿ ਦੁਰਗਿਆਣਾ ਲੰਗਰ ਹੈ ਜਿੱਥੇ ਕੋਈ ਵੀ ਭੁੱਖਾ ਨਹੀਂ ਜਾਏਗਾ, ਭਾਵੇਂ ਰਾਤੀ ਲੇਟ ਵੀ ਹੋ ਗਿਆ, ਬਾਰਾਂ ਵਜੇ, ਇੱਕ ਵਜੇ, ਇੱਕ ਵਜੇ ਵੀ ਇੱਕ ਹਜ਼ਾਰ, ਪੰਦਰਾਂ ਪੰਦਰਾਂ, ਦੋ ਦੋ ਹਜ਼ਾਰ, ਮਤਲਬ ਟ੍ਰੇਨ ਆਈ ਲੇਟ ਹੋ ਗਈ ਤੇ ਆਈ, ਤੇ ਪ੍ਰਭੂ ਨੇ ਅਪਰੰਪਾਰ ਕਿਰਪਾ ਕਰਕੇ ਉਹਨਾਂ ਦੀ ਵੀ ਸੇਵਾ ਦਾ ਮੌਕਾ ਸਾਨੂੰ ਬਖਸ਼ਿਆ।
ਤੁਹਾਡੀ ਟੀਮ
ਟੀਮ ਦੇ ਵਿੱਚ ਜੀ ਸਭ ਨੇ, ਦੇਖੋ ਅਸੀਂ ਸਭ ਗ੍ਰਸਤੀ ਲੋਕ ਹਾਂ, ਸਭ ਨੇ ਹੁੰਮ ਹੁਮਾ ਕੇ ਜਿੰਨੇ ਜੋਗਾ ਵੀ ਕੋਈ ਸੀ ਉਹਨੇ ਡਟ ਕੇ ਕੰਮ ਕੀਤਾ। ਨਾ ਉੱਥੇ ਨੀਂਦਰ ਤੇ ਨਾ ਉੱਥੇ ਕੋਈ ਚੈਨ, ਨਾ ਕੋਈ ਰੈਸਟ, ਨਾ ਕੁਛ। ਜਿਹੜਾ ਡਟਿਆ ਤੇ ਇੱਕ ਟੰਗ ਤੇ ਖੜਾ ਹੈ। ਲਗਭਗ ਦੋ ਸੌ ਦਸ ਲੋਕ ਦੁਰਗਿਆਣਾ ਦੀ ਇਸ ਟੀਮ ਦੇ ਵਿੱਚੋਂ ਇਹ ਸਾਰੇ ਜਿਹੜੇ ਯੱਗ ਦੇ ਵਿੱਚ ਉਹਨਾਂ ਨੇ ਹਿੱਸਾ ਪਾਇਆ ਔਰ ਜਿਹੜੇ ਸਾਡੇ ਇੱਥੋਂ ਸਟਾਫ ਨੇ ਵੀ ਜੀ ਤੋੜ ਮਿਹਨਤ, ਉਹਨਾਂ ਨੇ ਤਾਂ ਮੈਂ ਸਮਝਦਾ ਕਿ ਸਿਰਫ ਚਾਰ ਪੰਜ ਘੰਟੇ ਸੌਂਦੇ ਹੋਣੇ ਆ, ਅਠਾਰਾਂ ਤੋਂ ਉੱਨੀ ਘੰਟੇ ਖੜੀ ਲੱਤ ਜਿਹੜੀ ਹੈ ਉਹ ਉਹਨਾਂ ਨੇ ਉੱਥੇ ਦਿਖਾਈ। ਹਲਵਾਈ ਵੀ ਸਾਡੇ ਪੰਜੀਆਂ ਦੀ ਟੀਮ ਹਲਵਾਈਆਂ ਦੀ ਸੀ, ਉਹਨਾਂ ਨੇ ਵੀ ਚਾਰ ਪੰਜ ਘੰਟੇ ਤੋਂ ਵੱਧ ਮੇਰਾ ਖਿਆਲ ਨਹੀਂ ਨੀਂਦਰ ਲਈ ਹੋਵੇ ਔਰ ਸਭ ਨੂੰ ਗਰਮ ਖਾਣਾ ਸਰਵ ਹੁੰਦਾ ਸੀ ਔਰ ਅਸੀਂ ਆਪਣੇ ਸਭ ਆਪਣੇ ਹੱਥਾਂ ਨਾਲ ਜਿਹੜਾ ਹੈ ਉਹਨਾਂ ਨੂੰ ਪਰੋਸਦੇ ਸੀ ਔਰ ਬਿਠਾ ਕੇ ਖਵਾਉਂਦੇ ਸੀ। ਔਰ ਜਿਹੜੀ ਸਭ ਤੋਂ ਵੱਡੀ ਗੱਲ ਜਿਹੜੀ ਕਿ ਦੁਰਗਿਆਣਾ ਤੀਰਥ ਦੇ ਬਾਰੇ ਦੇ ਵਿੱਚ ਜਿਹੜਾ ਸਾਡਾ ਸ਼ਤਾਬਦੀ ਵਰਸ਼ ਆਉਣ ਵਾਲਾ ਹੈ, ਉਹਦੀਆਂ ਤਿਆਰੀਆਂ ਵੀ ਚੱਲ ਰਹੀਆਂ। ਉਹਦੇ ਵਿੱਚ ਇਹ ਹੋਇਆ ਕਿ ਸਾਰੇ ਜਿੰਨੇ ਵੀ ਸੰਤ ਸਮਾਜ ਆਇਆ ਸੀ ਉੱਥੇ ਬਾਈ ਜਨਵਰੀ ਦੇ ਪ੍ਰੋਗਰਾਮ ਵਾਸਤੇ, ਯਾਨੀ ਸਤਾਰਾਂ ਤੋਂ ਸੰਤ ਆਉਣੇ ਸ਼ੁਰੂ ਹੋ ਗਏ ਸੀਗੇ ਔਰ ਸਤਾਰਾਂ ਤੋਂ ਲੈ ਕੇ ਤੇ ਸਮਝੋ ਤੁਸੀਂ ਛੱਬੀ ਤੱਕ, ਛੱਬੀ ਜਨਵਰੀ ਤੱਕ ਸੰਤਾਂ ਦੀ ਸੇਵਾ ਸੀਗੀ। ਉਹ ਸਭ ਸੰਤਾਂ ਦੀ ਸੇਵਾ ਦਾ ਕਰਨ ਦਾ ਜਿਹੜਾ ਸੀਗਾ ਉਹ ਸੇਵਾ ਭਾਰ ਸਾਡੀ ਦੁਰਗਿਆਣਾ ਟੀਮ ਦੇ ਉੱਤੇ ਸੀਗਾ ਔਰ ਸਭ ਨੇ ਸੰਤਾਂ ਨੂੰ ਨੰਗੇ ਪੈਰ, ਇਹ ਨਹੀਂ ਕੁਰਸੀ ਮੇਜ਼ ਤੇ ਬੈਠ ਕੇ ਖੁਆ ਰਹੇ, ਨੰਗੇ ਪੈਰ ਔਰ ਕੇਲੇ ਦੇ ਪੱਤੇ ਦੇ ਉੱਤੇ। ਸਾਡੇ ਮਾਧੋਵਾਲ ਜੀ ਖੜੇ ਨੇ, ਸਾਡੇ ਚੇਅਰਮੈਨ ਸਾਹਿਬ ਖੜੇ ਨੇ, ਗੁਲਸ਼ਨ ਕੋਹਲੀ ਜੀ, ਇਹ ਸਾਰਿਆਂ ਨੇ ਔਰ ਪਵਨ ਸਾਬੂ ਜੀ ਸਾਡੇ ਵਾਈਸ ਚੇਅਰਮੈਨ ਵੀ ਨਾਲ ਨੇ, ਉਹ ਉਹਨਾਂ ਨੇ ਬਕਾਇਦਾ ਇੱਕ ਇੱਕ ਪੱਤਲ ਸਾਰੇ ਸਾਥੀਆਂ ਨੇ ਪੂੰਝ ਕੇ, ਪਾਣੀ ਨਾਲ ਧੋ ਕੇ ਪੂੰਝ ਕੇ ਤੇ ਫਿਰ ਸੰਤਾਂ ਨੂੰ ਜਿਹੜਾ, ਸੰਤ ਵੀ ਬਹੁਤ ਹੀ ਪ੍ਰਭਾਵਿਤ ਸੀਗੇ ਕਿ ਕਿਸ ਤਰ੍ਹਾਂ ਦੀ ਸੇਵਾ ਜਿਹੜੀ ਹੈ ਕਰ ਰਹੀ ਹੈ। ਇਹ ਮੈਂ ਸਮਝਦਾ ਨਾ ਸਾਡੇ ਵੱਸ ਹੈਗੀ ਹੈ ਤੇ ਨਾ ਸਾਡੇ ਵੱਸ ਸੀਗੀ, ਇਹ ਭਗਵਾਨ ਲਕਸ਼ਮੀ ਨਾਰਾਇਣ ਜੀ ਦੀ ਕਿਰਪਾ ਸਾਡੇ ਤੇ ਹੋਈ ਤੇ ਤਾਂ ਅਸੀਂ ਇਹ ਕਰ ਪਾਏ।